ਇਸ ਟਾਈਮ Mehna Chowk Bathinda 'ਚ ਮੌਜੂਦ ਹੈ, ਜਿੱਥੇ ਦੋ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਜਿਹੜਾ ਮੌਤ ਦੇ ਜਿਹੜਾ ਘਾਟ ਉਤਾਰ ਦਿੱਤਾ ਜਾਂਦਾ। ਤਸਵੀਰਾਂ ਤੁਹਾਨੂੰ Mehna Chowk Bathinda ਦੀਆਂ ਦਿਖਾ ਰਿਹਾ ਹਾਂ, ਜਿੱਥੇ ਦੋ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਮੌਕੇ ਤੇ Bathinda ਪੁਲਿਸ ਦੇ ਜਿਹੜੇ ਅਧਿਕਾਰੀ ਪਹੁੰਚੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਘਟਨਾ ਬਾਰੇ ਕੀ ਕਹਿਣਾ ਉਹਨਾਂ ਦਾ। ਐਸਪੀ ਸਿਟੀ ਨਰਿੰਦਰ ਸਿੰਘ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਦੋ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਮੌਕੇ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਹ ਨਿਰਮਲ ਸਿੰਘ ਨਾਮ ਦਾ ਵਿਅਕਤੀ ਸੀਗਾ, ਜਿਹੜੀ ਮੁੱਢਲੀ ਤਫਤੀਸ਼ ਦੇ ਸਾਹਮਣੇ ਆਇਆ। ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਇੱਥੋਂ ਆਪਣੀ ਤੁਸ਼ਾਰ ਇਲੈਕਟ੍ਰੋਨਿਕਸ ਦੇ ਵਿੱਚ ਕੰਮ ਕਰਦਾ ਸੀਗਾ ਕਿਲਾ ਰੋਡ ਦੇ ਉੱਪਰ। ਉੱਥੋਂ ਇੱਕ ਅਹ, ਜਿਵੇਂ ਸਰਵਿਸ ਕਾਲ ਆਈ ਸੀ, ਉੱਥੇ ਜਾਣ ਵਾਸਤੇ ਆਪਣੀ ਸਕੂਟਰੀ ਤੇ ਨਿਕਲੇ ਸੀਗੇ ਦੋਨੋਂ ਜਣੇ, ਤਾਂ ਪਿੱਛੇ ਇੱਕ motorcycle ਸਵਾਰ ਦੋ ਵਿਅਕਤੀ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਆ ਕੇ ਜਿਹੜੀ ਹੈਗੀ ਸਕੂਟੀ ਦੇ ਉੱਪਰ ਲੱਤ ਜਿਹੜੀ ਮਾਰੀ। ਲੱਤ ਮਾਰਨ ਤੋਂ ਬਾਅਦ ਜਦੋਂ ਇਹਨਾਂ ਨੇ ਡਿਸਬੈਲੈਂਸ ਹੋ ਗਏ ਤਾਂ ਇਹ ਡਿੱਗ- ਡਿੱਗੇ ਜਦੋਂ, ਤਾਂ ਉਹਨਾਂ ਨੇ ਨਿਰਮਲ ਸਿੰਘ ਦੇ ਉੱਪਰ ਜਿਹੜੀ ਹੈਗੀ ਫਾਇਰਿੰਗ ਕਰਤੀ। ਤਿੰਨ ਚਾਰ ਰਾਉਂਡ ਫਾਇਰ ਕੀਤੇ ਆ, ਜਿਹਦੇ ਵਿੱਚ ਅਹ, ਇੱਕ ਰਾਉਂਡ ਜਿਹੜਾ ਹੈਗਾ ਉਹਦੇ ਅਹ, ਅੱਖ ਦੇ ਕਰੀਬ ਜਿਹੜਾ ਹੈਗਾ ਲੱਗਿਆ ਤੇ ਇੱਥੋਂ ਅਹ, ਉਹਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਸੀਗਾ, ਜਿੱਥੇ ਜਿਹੜੀ ਸਾਡੀ ਟੀਮ ਨੇ ਦੱਸਿਆ ਵੀ ਉਹਦੀ ਡੈਥ ਹੋ ਚੁੱਕੀ ਹੈ।
ਸਰ, ਇਹ ਕਾਰਨ ਕੀ ਲੱਗਦਾ ਜਿਹੜਾ ਗੋਲੀਆਂ ਮਾਰੀਆਂ ਗਈਆਂ ਇੱਕ ਵਿਅਕਤੀ ਨੂੰ ਸ਼ਰੇਆਮ?
ਆ ਦੇਖੋ, ਇਹਦਾ ਅਜੇ ਅਹ, ਕਿਉਂਕਿ ਹੁਣੇ ਇਨਸੀਡੈਂਟ ਹੋਇਆ, ਅਸੀਂ ਮੌਕਾ ਪਰ ਆਏ ਹਾਂ। ਅਸੀਂ ਸਾਰੇ ਐਂਗਲਾਂ ਦੀ ਜਾਂਚ ਕਰ ਰਹੇ ਹਾਂ ਜਿਹੜੇ ਅਹ, ਕਿ ਇਹਦੀ ਵਜ੍ਹਾ ਰੰਜਿਸ਼ ਕੀ ਹੈ। ਜਲਦੀ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਗ੍ਰਿਫਤਾਰ ਕਰਾਂਗੇ।
ਮ੍ਰਿਤਕ ਵਿਅਕਤੀ ਸਰ ਕਿੱਥੋਂ ਦਾ ਰਹਿਣ ਵਾਲਾ ਸੀਗਾ?
ਇਹਦਾ ਜਿਹੜਾ ਹੈਗਾ ਇੱਥੇ ਅਹ, ਅਹ, ਗਲੀ ਨੰਬਰ I think Mehna Chowk ਦੇ ਵਿੱਚ ਜਿਹੜੀ ਇੱਕ ਗਲੀ ਹੈਗੀ, ਉੱਥੇ ਰੈਂਟ ਦੇ ਉੱਪਰ ਰਹਿੰਦਾ ਸੀਗਾ। ਬੇਸਿਕਲੀ ਪਿਛੋਕੜ ਜਿਹੜਾ ਹੈਗਾ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ। ਪ੍ਰੋਪਰ ਜਿਹੜਾ ਐਡਰੈਸ ਹੈ ਵੈਰੀਫਾਈ ਨਹੀਂ ਹੋਇਆ ਇਹਦਾ।
ਸਰ, ਇਹ ਕਿੰਨੀ ਕੁ ਉਮਰ ਸੀ ਇਹਦੀ ਵਿਅਕਤੀ ਦੀ?
ਇਹ ਤਕਰੀਬਨ ਚੌਂਤੀ ਪੈਂਤੀ ਸਾਲ ਏਜ ਸੀਗੀ, ਉਮਰ ਸੀਗੀ ਇਹਦੀ।
ਤੇ ਇਲੈਕਟ੍ਰੀਕਲ ਦਾ ਕੰਮ ਕਰਦਾ ਸੀ?
ਇਹ ਇਲੈਕਟ੍ਰੋਨਿਕਸ ਤੇ ਮਕੈਨਿਕ ਦਾ ਕੰਮ ਕਰਦਾ ਸੀਗਾ। ਮਾਨਯੋਗ ਐਸਐਸਪੀ ਸਾਹਿਬ Bathinda ਵੱਲੋਂ ਜਿਹੜੀ ਵੱਖ-ਵੱਖ ਟੀਮਾਂ ਇਸ ਮਾਮਲੇ 'ਚ ਗਠਿਤ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਐਸਐਚਓ ਕੋਤਵਾਲੀ, ਡੀਐਸਪੀ ਸਿਟੀ ਵਨ, ਸਿਟੀ ਟੂ ਅਤੇ ਦੋਨੋਂ ਏਸੀਆਈ ਇੰਚਾਰਜ ਜਿਹੜੇ ਹੈਗੇ ਨੇ, ਵੱਖ-ਵੱਖ ਟੀਮਾਂ ਸਾਡੇ ਕੰਮ ਕਰ ਰਹੀ ਹੈ, ਸਾਰੇ ਐਂਗਲਾਂ ਦਾ ਕੰਮ ਕਰ ਰਹੇ ਹੈ ਤੇ ਮੋਸਟ ਪ੍ਰੋਬਬਲੀ ਜਲਦੀ ਜਿਹੜਾ ਅਸੀਂ ਕੇਸ ਨੂੰ ਕਰੈਕ ਕਰ ਲਵਾਂਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਜਿਨ੍ਹਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਜਲਦ Bathinda ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਇਸ ਟਾਈਮ Mehna Chowk Bathinda 'ਚ ਮੌਜੂਦ ਹੈ, ਜਿੱਥੇ ਦੋ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਜਿਹੜਾ ਮੌਤ ਦੇ ਜਿਹੜਾ ਘਾਟ ਉਤਾਰ ਦਿੱਤਾ ਜਾਂਦਾ। ਤਸਵੀਰਾਂ ਤੁਹਾਨੂੰ Mehna Chowk Bathinda ਦੀਆਂ ਦਿਖਾ ਰਿਹਾ ਹਾਂ, ਜਿੱਥੇ ਦੋ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਮੌਕੇ ਤੇ Bathinda ਪੁਲਿਸ ਦੇ ਜਿਹੜੇ ਅਧਿਕਾਰੀ ਪਹੁੰਚੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਘਟਨਾ ਬਾਰੇ ਕੀ ਕਹਿਣਾ ਉਹਨਾਂ ਦਾ। ਐਸਪੀ ਸਿਟੀ ਨਰਿੰਦਰ ਸਿੰਘ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਦੋ ਵਿਅਕਤੀਆਂ ਵੱਲੋਂ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਮੌਕੇ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਇਹ ਨਿਰਮਲ ਸਿੰਘ ਨਾਮ ਦਾ ਵਿਅਕਤੀ ਸੀਗਾ ਜਿਹਦੀ ਮੁੱਢਲੀ ਤਫਤੀਸ਼ ਦੇ ਸਾਹਮਣੇ ਆਇਆ। ਇਹ ਆਪਣੇ ਦੋਸਤ ਦੇ ਨਾਲ ਜਿਹੜਾ ਸੀਗਾ ਇੱਥੋਂ ਆਪਣੀ ਤੁਸ਼ਾਰ ਇਲੈਕਟ੍ਰੋਨਿਕਸ ਦੇ ਵਿੱਚ ਕੰਮ ਕਰਦਾ ਸੀਗਾ ਕਿਲਾ ਰੋਡ ਦੇ ਉੱਪਰ। ਉੱਥੋਂ ਇੱਕ ਅਹ, ਜਿਵੇਂ ਸਰਵਿਸ ਕਾਲ ਆਈ ਸੀ ਕਿ ਉੱਥੇ ਜਾਣ ਵਾਸਤੇ ਆਪਣੀ ਸਕੂਟਰੀ ਤੇ ਨਿਕਲੇ ਸੀਗੇ ਦੋਨੋਂ ਜਣੇ, ਤਾਂ ਪਿੱਛੇ ਇੱਕ motorcycle ਸਵਾਰ ਦੋ ਵਿਅਕਤੀ ਸੀਗੇ ਜਿਨ੍ਹਾਂ ਨੇ ਇਹਨਾਂ ਨੂੰ ਆ ਕੇ ਜਿਹੜੀ ਹੈਗੀ ਸਕੂਟੀ ਦੇ ਉੱਪਰ ਲੱਤ ਜਿਹੜੀ ਮਾਰੀ। ਲੱਤ ਮਾਰਨ ਤੋਂ ਬਾਅਦ ਜਦੋਂ ਇਹਨਾਂ ਨੇ ਡਿਸਬੈਲੈਂਸ ਹੋ ਗਏ ਤਾਂ ਇਹ ਡਿੱਗ- ਡਿੱਗੇ ਜਦੋਂ, ਤਾਂ ਉਹਨਾਂ ਨੇ ਨਿਰਮਲ ਸਿੰਘ ਦੇ ਉੱਪਰ ਜਿਹੜੀ ਹੈਗੀ ਫਾਇਰਿੰਗ ਕਰਤੀ। ਤਿੰਨ ਚਾਰ ਰਾਉਂਡ ਫਾਇਰ ਕੀਤੇ ਆ, ਜਿਹਦੇ ਵਿੱਚ ਅਹ, ਇੱਕ ਰਾਉਂਡ ਜਿਹੜਾ ਹੈਗਾ ਉਹਦੇ ਅਹ, ਅੱਖ ਦੇ ਕਰੀਬ ਜਿਹੜਾ ਹੈਗਾ ਲੱਗਿਆ ਤੇ ਇਥੋਂ ਉਹਨੂੰ ਜ਼ਖਮੀ ਹਾਲਤ ਵਿੱਚ ਸਿਵਲ ਹਸਪੀਟਲ ਰੈਫਰ ਕੀਤਾ ਗਿਆ ਸੀਗਾ, ਜਿੱਥੇ ਜਿਹੜੀ ਸਾਡੀ ਟੀਮ ਨੇ ਦੱਸਿਆ ਵੀ ਉਹਦੀ ਡੈਥ ਹੋ ਚੁੱਕੀ ਹੈ।
ਸਰ, ਇਹ ਕਾਰਨ ਕੀ ਲੱਗਦਾ ਜਿਹੜਾ ਗੋਲੀਆਂ ਮਾਰੀਆਂ ਗਈਆਂ ਇੱਕ ਵਿਅਕਤੀ ਨੂੰ ਸ਼ਰੇਆਮ?
ਆ ਦੇਖੋ, ਇਹਦਾ ਅਜੇ ਅਹ, ਕਿਉਂਕਿ ਹੁਣੇ ਇਨਸੀਡੈਂਟ ਹੋਇਆ, ਅਸੀਂ ਮੌਕਾ ਪਰ ਆਏ ਹਾਂ। ਅਸੀਂ ਸਾਰੇ ਐਂਗਲਾਂ ਦੀ ਜਾਂਚ ਕਰ ਰਹੇ ਹਾਂ ਜਿਹੜੇ ਅਹ, ਕਿ ਇਹਦੀ ਵਜ੍ਹਾ ਰੰਜਿਸ਼ ਕੀ ਹੈ। ਜਲਦੀ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਗ੍ਰਿਫਤਾਰ ਕਰਾਂਗੇ।
ਮ੍ਰਿਤਕ ਵਿਅਕਤੀ ਸਰ ਕਿੱਥੋਂ ਦਾ ਰਹਿਣ ਵਾਲਾ ਸੀਗਾ?
ਇਹਦਾ ਜਿਹੜਾ ਹੈਗਾ ਇੱਥੇ ਅਹ, ਅਹ, ਗਲੀ ਨੰਬਰ I think Mehna Chowk ਦੇ ਵਿੱਚ ਜਿਹੜੀ ਇੱਕ ਗਲੀ ਹੈਗੀ, ਉੱਥੇ ਰੈਂਟ ਦੇ ਉੱਪਰ ਰਹਿੰਦਾ ਸੀਗਾ। ਬੇਸਿਕਲੀ ਪਿਛੋਕੜ ਜਿਹੜਾ ਹੈਗਾ ਪਿੱਛੋਂ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ। ਪ੍ਰੋਪਰ ਜਿਹੜਾ ਐਡਰੈਸ ਹੈ ਵੈਰੀਫਾਈ ਨਹੀਂ ਹੋਇਆ ਇਹਦਾ।
ਸਰ, ਇਹ ਕਿੰਨੀ ਕੁ ਉਮਰ ਸੀ ਇਹਦੀ ਵਿਅਕਤੀ ਦੀ?
ਇਹ ਤਕਰੀਬਨ ਚੌਂਤੀ ਪੈਂਤੀ ਸਾਲ ਏਜ ਸੀਗੀ, ਉਮਰ ਸੀਗੀ ਇਹਦੀ।
ਤੇ ਇਲੈਕਟ੍ਰੀਕਲ ਦਾ ਕੰਮ ਕਰਦਾ ਸੀ?
ਇਹ ਇਲੈਕਟ੍ਰੋਨਿਕਸ ਤੇ ਮਕੈਨਿਕਸ ਦਾ ਕੰਮ ਕਰਦਾ ਸੀਗਾ। ਮਾਨਯੋਗ ਐਸਐਸਪੀ ਸਾਹਿਬ Bathinda ਵੱਲੋਂ ਜਿਹੜੀ ਹੈ ਵੱਖ-ਵੱਖ ਟੀਮਾਂ ਇਸ ਮਾਮਲੇ 'ਚ ਗਠਿਤ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਐਸਐਚਓ ਕੋਤਵਾਲੀ, ਡੀਐਸਪੀ ਸਿਟੀ ਵਨ, ਸਿਟੀ ਟੂ ਅਤੇ ਦੋਨੋਂ ਏਸੀਆਈ ਇੰਚਾਰਜ ਜਿਹੜੇ ਹੈਗੇ ਨੇ, ਵੱਖ-ਵੱਖ ਟੀਮਾਂ ਸਾਡੇ ਕੰਮ ਕਰ ਰਹੀ ਹੈ, ਸਾਰੇ ਐਂਗਲਾਂ ਦਾ ਕੰਮ ਕਰ ਰਹੇ ਹੈ ਤੇ ਮੋਸਟ ਪ੍ਰੋਬਬਲੀ ਜਲਦੀ ਜਿਹੜਾ ਅਸੀਂ ਕੇਸ ਨੂੰ ਕਰੈਕ ਕਰ ਲਵਾਂਗੇ।
ਬਿਲਕੁਲ ਜੀ ਬਿਲਕੁਲ, ਇਹ ਸੀ ਐਸਪੀ ਸਿਟੀ ਜਿਨ੍ਹਾਂ ਨੇ ਕਿਹਾ ਕਿ ਦੋਸ਼ੀਆਂ ਨੂੰ ਜਲਦ Bathinda ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera ਟੀਵੀ, Bathinda.